ਬਾਜਾ ਬਿਆਜਾ ਬਾਜਾ ਬਿਆਜਾ ਅੱਜ ਬਜ਼ੁਰਗੋ ਇੱਕ ਹਾਂ ਸੁਪਰ ਗਾਏ ਉਹ ਬਾਲ ਨਾ ਆਇਆ ਸੋ ਅਹ ਕੇਨੋ ਦੋ ਦੋ ਆ ਮਾਲਾ ਹੈ ਜੋ ਉਹ ਮਾਲਾ ਗਿਆ ਸਾਡੀ ਉੱਚ ਵੀ ਆ ਗਿਆ ਅਸੀਂ ਵੀ ਵੇਖੀਆਂ ਮਾਲਾ ਮਾਲਾ ਹੈ ਮੇਰਾ ਘਰੋਂ ਉੱਥੇ ਪਿੱਪਲ ਹੈਗਾ ਅੰਮੋਗਾ ਨਾਲੇ ਪੇਲਾ ਟੇਲਾ ਪੇਲਾ ਟੇਲਾ ਜਿਹੜਾ ਸੁਆ ਪਰਲੇ ਪਸਨਾਲੀ ਤੇ ਸੋਤੋ ਟੇਲਾ ਉਹ ਕੇਲਾ ਨਾ ਉੱਲ ਮਾਰਦੇ ਜਿਹਾ ਦਾ ਉਹ ਆਣਾ ਉਹਨਾਂ ਦਾ ਡੇਲਾ ਤਾਂ ਅੱਜ ਮੇਰਾ ਦਾ ਹੈ ਜਲਦੀ ਨਾਲ ਆ ਲੈ ਜੇ ਤੁਹਾਡੇ ਕੋ ਪਹਿਲੀ ਜਾ ਜਲਦੀ ਨਾਲ ਆਲੀ ਸਾਡੀ ਉੱਧਰ ਕੰਮ ਹੋ ਗਿਆ ਹੋਵੇ ਉਹ ਤੁਹਾਨੂੰ ਦਿਖਾਉਣੇ ਪੈਣਗੇ ਘੱਟ ਜਲਦੀ ਨਾਲ ਲੱਤ ਜਾਣਾ ਇਹ ਉਹ ਗੱਲ ਬਾਕੀ ਉਧਰ ਬੁਹਾ ਬਣੀ ਗੱਲ ਬਾਕੀ ਹੋਰ ਪੂਰੀ ਗੱਲ ਤੱਕ ਬਾਹੀ ਬਾਪੂ ਦਾ ਅੱਜ ਨਾਰ ਵਾਲਾ ਬਾਜ਼ਾਰ ਵਿਖਾ ਲਈਏ ਹਾਂ ਜੀ ਠੀਕ ਹੈ ਠੀਕ ਹੈ ਕੋਈ ਗੱਲ ਨਹੀਂ ਆਜਾ ਸਭ ਆਜੋ ਇਹ ਵੀਜ਼ਾ ਕੱਲ੍ਹ ਆਉਂ ਮਿਲਿਆ ਹਾਂਜੀ ਹਾਂਜੀ ਕੱਲ੍ਹ ਆਉਂ ਆਜਾ ਇਹ ਪੂਰਾ ਪਾਣੀ ਜਨਾ ਅੱਛਾ ਤੇ ਪਾਣੀ ਛੱਪੜ ਚ ਭੇਜਾ ਹਾਂ ਛੱਪੜ ਆ ਗਿਆ ਪਿੱਛੇ ਕੋਲ ਇੱਥੇ ਕੋਈ ਨਹੀਂ ਕਹਿੰਦਾ ਆਹ ਗਵਾਹ ਇਹ ਲੋਕ ਵੱਡਾ ਸੀ ਜੀ ਉਹ ਜਿਆ ਫਤ ਨਹੀਂ ਇਹ ਉਲਟ ਦੌੜ ਦੌਕਾ ਦਿੰਦਾ ਹੈ ਆ ਜਾ ਆ ਜਾ ਆ ਆਸੀ ਕਦਾ ਸਾਡੀ ਜ਼ਮੀਨ ਦੀ ਮਾਲਕੀ ਤੁਹਾਨੂੰ ਉੱਥੇ ਵੀ ਖੜਦੇ ਆ ਆ ਔਰ ਫਿਰ ਪੀਪਲ ਦੇ ਲਾਗੇ ਮਸੀਹ ਕਿਤੇ ਔਰ ਜਨਰਲ ਬਤੌਰ ਨੀ ਬਣਾ ਤੇ ਜੀ ਜੀ ਬੌਂ ਚਲੇ ਜਾਣਾ ਸੀ ਅੱਛਾ ਯਾਰ ਚਲੇ ਠੀਕ ਹੈ ਜੀ ਔਰ ਜਿੱਥੋਂ ਦਾ ਕੋਰੋਂ ਦਾ ਕਾਹ ਹੈ ਕਦੀ ਛੱਪੜ ਤੇ ਤਾਰੀਆਂ ਮਾਰ ਗਿਆ ਕਿ ਨਹੀਂ ਕਾਰੀ ਛੱਪੜ ਸਾਡੀ ਛੱਪੜ ਦੇ ਵਿੱਚ ਮਤਲਬ ਆ ਜਾਂਦੀ ਏ ਇੱਧਰ ਨਾਲੇ ਨਹੀਂ ਆ ਨਹੀਂ ਆ ਜਾਂਦੀ ਏ ਨਾਲ ਚਾ ਕੋ ਜਾਂਦੀ ਯਾਰ ਬਾਜ਼ਾਰ ਬਾਜ਼ਾਰ ਆ ਯਾਰ ਆ ਆ ਨਾ ਚੱਕਣੀਆਂ ਆ ਆ ਇਹ ਤੁਹਾਨੂੰ ਛੱਪਣ ਦੀ ਆ ਇਹ ਕਿੱਥੇ ਆ ਇਹ ਨੂੰ ਆਓ ਜੀ ਹੁਣ ਆ ਆ ਜੀ ਕਾਹਦੇ ਨਾ ਆਓ ਇੱਥੇ ਆਦੋ ਜੀ ਆ ਬਾਜ਼ਾਰ ਆ ਜੀ ਲੈ ਬਾਜੂ ਆ ਯਾਰ ਸਾਰਿਆਂ ਤੋਂ ਵੱਡਾ ਅੱਛਾ ਹਾਂ ਮੁੰਡੇ ਬਾਜ਼ਾਰ ਕੋ ਡੈਟ ਟਾਲਾ ਇਹ ਤਾਂ ਹੋਣਾ ਸਾਬੋਰਾ ਹਾਂ ਅੱਗੇ ਇਹ ਹੈ ਸਰਪਾਨੇ ਦਾ ਸਰਪਾਨੇ ਉਹਨੂੰ ਅੱਗੇ ਹਿੰਦੀ ਉੱਥੋਂ ਕਿ ਤੁਹਾਡਾ ਆਪਣਾ ਇਹਨਾਂ ਦਾ ਲਾਟੀ ਵਾਲੀ ਜਗ੍ਹਾ ਇਹਨਾਂ ਦੀ ਹੈ ਹੈ ਲਾਟੀ ਵਾਲੀ ਜਗ੍ਹਾ ਇਹ ਮਾਲਕੀ ਇਹਨਾਂ ਦੀ ਅੱਛਾ ਤੁਹਾਡੇ ਕੋਲ ਜ਼ਮੀਨ ਮਾਲ ਕਿਹੜੀ ਸਾਡੇ ਕੋਲ ਹੋ ਇਹਨਾਂ ਕੋਲ ਉੱਥੇ ਬਿਠਾ ਦੇਣਾ ਉੱਥੇ ਕਰਦੇ ਭਾਈ ਸਾਹਿਬ ਜੀ ਉਹ ਵੀ ਚਾਰਜ ਚਾਰਜ ਭਾਈ ਇਹਨਾਂ ਦਾ ਨਹੀਂ ਨਹੀਂ ਪਾਉਂਦਾ ਹਾਂ ਚਾਹ ਹਾਉ ਯਾਰ ਜਿੱਦਾਂ 10 ਮਿੰਟ ਦੀ ਤਾਂ ਬੰਦ ਨਹੀਂ ਲਾ ਸਕਦਾ ਇਹ ਉੱਥੇ ਖਾਲਦੇ ਨਾਲੇ ਪਿੱਪਲ ਦੇ ਬਾਗ ਨੂੰ ਮਾਰਦੇ ਆ ਇਹ ਵੇਲੀਆ ਸੀ ਇੱਧਰ ਇੱਧਰ ਸਾਹਿਬ ਜਿੰਦੀ ਆ ਅੱਛਾ ਐ ਸੁਲਤਾਨ ਅੱਛਾ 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 ਅੱਗੇ ਸਾਡੇ ਦੇ ਤੇ ਇਹ ਜਿਹੜੀ ਤੁਹਾਡੀ ਵਾਲੀ ਐਸ ਪਾਸੇ ਘਰ ਕੇ ਦਾ ਸੀ ਆ ਜਿਹੜਾ ਜਗਾ ਆ ਇਹ ਸੁਲਤਾਨ ਦੇ ਸਾਹਮਣੇ ਕੌਣ ਸੀ ਬੇਰੀ ਇਹ ਇਸ ਬੇਰੀ ਦੀ ਇਹ ਜਰਾ ਥੋੜੀ ਥੋੜਾ ਪਾਉਂਦਾ ਹੈ ਹਾਂ ਉਹ ਡਾਊਨ ਪਿਆ ਸੀ ਇਹ ਇਹ ਨਾ ਜਦ ਤੱਕ ਮਿਹਰਾ ਦਾ ਭਾਂਡੇ ਢੁੰਡੇ ਬਣਦੇ ਨੇ ਨਾ ਜਿਹੜੇ ਬਣਾਉਂਦੇ ਆ ਉਹਨਾਂ ਦੇ ਕੀ ਥੱਲੇ ਪੁਰਦੇ ਨੇ ਨਾ ਅੱਛਾ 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 ਉਹਨੂੰ ਤੁਸੀਂ ਨਿਆਂ ਨੂੰ ਪੁਰਦੇ ਹੋ ਆਹ ਆਹ ਕਰਾ ਕੰਮ ਖਤਮ ਕਰ ਲੀ ਆਪਾਂ ਆ ਬਢਾ ਲੀਏ ਕੰਮ ਖਤਮ ਕਰ ਲੀ ਆ ਇਹਨਾਂ ਦਾ ਕੰਮ ਖਤਮ ਕਰ ਆਜੋ ਇੱਧਰ ਦੇ ਆ ਕੁਰਸੀਆਂ ਕੋਈ ਨਹੀਂ ਸੀ ਕੋਟਾ ਆਇਓ ਮੈਂ ਮਰ ਗਿਆ ਬਟ ਆਇਓ ਮੈਂ ਖਰਾਬ ਬੜਾ ਹੋਇਆ ਬਟ ਆਇਆ ਦਾ ਬੰਦਾ ਉਲੇ ਦੇਦਾ ਬੰਦਾ ਉਹ ਬੀਬੀ ਦੇ ਬੰਦਾ ਉਹ ਕਈ ਮੋੜ ਦੇ ਤੇ ਰੱਖੀ ਤੇ ਪਾਣੀ ਲਾ ਕੇ ਆਏ ਜੇ ਗਾਗਰ ਆਉਣਾ ਸਿਰ ਤੇ ਰੱਖਿਆ ਦੋ ਦੋ ਆਰੀਆਂ ਉਹ ਤੈਜੀ ਜਿਹੜੀ ਗੱਲ ਪੁੱਛਦੇ ਨਾ ਇਹ ਭਾਈ ਸਾਹਿਬ ਪੱਤਰਕਾਰ ਸਾਹਿਬ ਉਹੀ ਦੱਸਣੀ ਆ ਆਹੋ ਹੋ ਅੱਛਾ ਤੀ ਬਟਾਲੇ ਉਦੋਂ ਉਹ ਉਥੇ ਮੈਂ ਫਿਰ ਦੁਰ ਗਏ ਰਾਉਣਾ ਮੈਂ ਉਥੇ ਰਾਜ਼ ਰਿਆਂ ਬਟਾਲੇ ਸਵੇਰੇ ਮੈਂ ਉਥੇ ਆਇਆ ਇਹ ਇਹ ਮੈਂ ਜਾਣਾ ਆਪਣੇ ਪਿੰਡ ਨੂੰ ਆਉਣਾ ਹੂੰ ਮੇ ਇਹ ਸਾਪੀ ਨਹੀਂ ਕੋਠੀ ਜਿਹੜੀ ਹੈ ਨਾ ਹੂੰ ਹੂੰ ਉੱਥੇ ਮੈਂ ਉਹ ਨਾਲ ਗਿਆ ਹਾਂ ਕੋਰਲੀ ਬਣੀ ਉਹ ਬਾਗ ਦੇ ਨਾਲ ਆਣਾ ਮਾਲ ਪਾਣੀ ਅੱਜ ਜਦੋਂ ਹੁਣ ਆਪਣੇ ਪਿੰਡ ਆਇਓ ਪ੍ਰਾਣੀਆਂ ਯਾਦਾਂ ਆਈਆਂ ਕੀ ਯਾਦ ਕੀਤਾ ਪੁਰਾਣਾ ਵਾਜੇ ਅੱਲਾ ਦੀ ਵਾੜੀ ਕਰ ਮਨਵਾਈ ਹੋਈ ਆ ਹੂੰ ਤੇ ਅੱਜ ਆਜ ਹੋ ਗਿਆ ਹੂੰ ਆ ਸੋਰੀ ਜੀ ਗੱਲ ਨਹੀਂ ਹੈ ਹਾਂ ਇਹ ਕੋ ਬੱਚਾ ਉਹ 100 ਸਾਲ ਬਾਅਦ ਉਹ ਅਮਰਾਓ ਚ ਹੈ ਤੇ ਪੜਦਾ ਨਹੀਂ ਉਹ ਇਹ ਅਜੇ ਤਹੇ ਕੋ ਨਾ ਤਨ ਵਾਲਾ ਨਹੀਂ ਬੰਦਤੀ ਅਜੇ ਪਾਉ ਨਹੀਂ ਗਾ ਪੁਰਾਣੇ ਪਿੰਡ ਚ ਤੇ ਅੱਜ ਦੇ ਪਿੰਡ ਚ ਕਿੰਨਾ ਕ ਫਰਕ ਆ ਪੁਰਾਣੇ ਪਿੰਡਾਂ ਦਾ ਜਿਹੜਾ ਨਾ ਉਹਦਾ ਸਾਹ ਹੋਰ ਆ ਇੱਕ ਪਿੰਡ ਦਾ ਸਾਹ ਹੋਰ

ਆਪੋ ਬਾਪੂ ਜੀ ਜਦੋਂ ਇੱਥੋਂ ਤੁਸੀਂ ਗਏ ਤੇ ਸਾਰਾ ਪਿੰਡ ਹੀ ਉੱਠ ਕੇ ਚੱਲ ਗਿਆ ਸੀ ਇੱਤੋਂ ਸਾਰਾ ਇੱਥੇ ਕੋਈ ਸ਼ਾਇ ਨਹੀਂ ਹਿਲਾਇਆ ਹਾਂ ਅੱਜ ਜਦੋਂ ਹੁਣ ਉਧਰੋਂ ਇੱਧਰ ਆਏ ਹੋ ਤੇ ਪਰਿਵਾਰ ਕੀ ਕਹਿੰਦਾ ਪਰਿਵਾਰ ਨੂੰ ਕੀ ਕਹਿ ਕੇ ਆਏ ਹੋ ਹੋਰ ਉਹ ਆਲਾ ਮਾਗਦੇ ਨੇ ਮੰਨਦੇ ਥੀ ਤੇ ਆ ਰਿਹਾ ਇੱਥੇ ਆਇਆ ਹਾਂ ਇੱਧਰ ਹਾਂ ਹੋਰ ਪੈਨ ਇੱਧਰ ਨੁਕਸਾਨ ਹੀ ਇੱਥੇ ਹੋਇਆ ਸਾਡਾ

جا مل گیا بچپن گلیاں گنگا سنگا یاد سی وہ گورمینٹ کا ویلی سیس جا پی سامنے کو آ جا خالی نہیں جان د بنے سی بکار پہلے ਹਰੀਆ ਹਾਂ ਤੇ ਕੋ ਦਾ ਸੀ ਨਾ ਜੋ ਤੇ ਭਈ ਆ ਜੋ ਇੱਕ ਬੋਗਾਂ ਦਾ ਹੀ ਹਾਂ ਮੈਂ ਸਾਰੇ ਯਾਦ ਆ ਇਹ ਕੋਨੇ ਕਿਉ ਤੇ ਧੰਨ ਦਾ ਨਿਆ ਯਮਦਾ ਤੋਂ ਦੇ ਨਾ ਤੇ ਗੰਗਾ ਸੇ ਨੂੰ ਫੜਾ ਲਿਓ ਹਾਂ ਉਹ ਉਹ ਦੀ ਗੱਲ ਉਹ ਹਾਂ ਇੱਧਰ ਆਪਣਾ ਪੁਰਾਣਾ ਘਰ ਪੁਰਾਣੀ ਹਵੇਲੀ ਵੇਖੀ ਆਓ ਨਹੀਂ ਆ ਜਾ ਵੇਖ ਪੁਰਾਣੀਆਂ ਗਲੀਆਂ ਚ ਜਿੱਥੇ ਖੇਡਦੇ ਹੁੰਦੇ ਸੀ ਉਹ ਕਿੰਦਾ ਦਾ ਲੱਗਾ ਵੇਖ ਕੇ ਉਹ ਹਵੇਲੀ ਵੇਖਣੀ ਉਹਨਾਂ ਦਾ ਘਰ ਵੀ ਆਪਣੇ ਦੋ ਹਾਂ ਇਹ ਬ ਕੋਬਾ ਕਈ ਹੋ ਗਏ ਇਹਦੇ ਚਾਰ ਜੀ ਹੁਣ ਤੇ ਕਰੇ ਵੀਂਦੇ ਆ ਉੱਥੇ ਪਰਿਵਾਰ ਚ ਕੌਣ ਕੌਣ ਹੋਂਦਾ ਹਾਂ ਉੱਥੇ ਕੌਣ ਪਾਕਿਸਤਾਨ ਚੋਂ ਪਰਿਵਾਰ ਕਿੱਡਾ ਕ ਪਾਕਿਸਤਾਨ ਦਾ ਚੰਗਾ ਹੈ ਹਾਂ ਬਹਾ ਗੱਲਾਂ ਲੱਗ ਹੂੰ ਇਹ ਹੈ ਜੱਦੀ ਦਾ ਜਮਲਪੋਂ ਇਹ ਹੈ ਇਹ ਬਹੁਤ ਪਿਆਰਾ ਲੱਗਦਾ ਹਾਂ ਉਧਰ ਨੂੰ ਵੇਖੋ ਇਧਰ ਨੂੰ ਇੱਕ ਗੱਲ ਕਰੋ ਉਹਦੇ ਪਰਿਵਾਰ ਚ ਕਿੰਨੇ ਜੀ ਆ ਆ ਜਾਦੀ ਜਾਨ ਦਾ ਜੀ ਬਹੁਤ ਹਾਂ ਇਹਦਾ ਆ ਦਾ ਮਾਇਆ ਜਮਾਂ ਵਧਨਾਲਾ ਬੰਦਾ ਨਮਨਸਲਾਮ ਮੀਆਂ ਹੋਣ ਲਈ ਆ ਬਿਲਕੁਲ ਹਾਂ ਇਹ ਰੱਬ ਦੀ ਮਿਹਰ ਹੈ ਜੀ ਹਾਂ ਸਿਰ ਬਾਪਣਾ ਦਿਲ ਜਦਾਣਾ ਸਾਫ਼ ਰੱਖੋ ਹਾਂ ਤੇ ਅੱਲਾਹ ਬਾ ਸਾਰੇ ਕੰਮ ਦਿਖਾ ਲੈਂਦਾ ਹਾਂ ਹਾਂ